ਬਲਾਕ ਸੁਲਤਾਨਪੁਰ ਲੋਧੀ ਦਾ ਸਭ ਤੋਂ ਵੱਡਾ ਪਿੰਡ ਤਲਵੰਡੀ ਚੌਧਰੀਆਂ, ਜਿਸ ਦੀ ਆਬਾਦੀ ਲਗਭਗ 10 ਤੋਂ 11 ਹਜ਼ਾਰ ਦੇ ਕਰੀਬ ਹੈ। ਇਸ ਨਗਰ ਵਿੱਚ ਪੰਜ ਛੱਪੜ ਹਨ, ਜੋ ਮੀਂਹ ਪੈਣ ਤੇ ਪਾਣੀ ਨਾਲ ਭਰ ਜਾਂਦੇ ਹਨ, ਜਿਸ ਕਾਰਨ ਜਦੋਂ ਮੀਂਹ ਸ਼ੁਰੂ ਹੁੰਦੇ ਹਨ ਤਾਂ ਸੀਵਰੇਜ ਦਾ ਪਾਣੀ ਓਵਰਫਲੋ ਹੋ ਕੇ ਵਾਰਡਾਂ ਨੰਬਰ 1 ਅਤੇ 2, ਜਿੱਥੇ ਬਹੁ ਗਿਣਤੀ ਵਿੱਚ ਐਸਸੀ ਸਮਾਜ ਦੇ ਲੋਕ ਰਹਿੰਦੇ ਹਨ, ਉਹਨਾਂ ਦੇ ਮੁਹੱਲੇ ਦੀਆਂ ਗਲੀਆਂ ਅਤੇ ਘਰਾਂ ਵਿੱਚ ਚਲੇ ਜਾਂਦਾ ਹੈ, ਜਿਸ ਕਾਰਨ ਤਲਵੰਡੀ ਚੌਧਰੀਆਂ ਦੇ ਐਸਸੀ ਵਰਗ ਦੇ ਲੋਕ ਡਾਢੇ ਪਰੇਸ਼ਾਨ ਹਨ। ਤਲਵੰਡੀ ਚੌਧਰੀਆਂ ਦੀਆਂ ਸੜਕਾਂ ਤੇ ਘੁੰਮ ਰਿਹਾ ਸੀਵਰੇਜ ਦਾ ਗੰਦਾ ਪਾਣੀ, ਜਿਸ ਕਾਰਨ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਨੇੜੇ ਗੰਦਾ ਪਾਣੀ ਅਤੇ ਚਿੱਕੜ ਕਾਰਨ ਬੁੱਤ ਦੀ ਬੇਅਦਬੀ ਹੋ ਰਹੀ ਸੀ। ਇਸ ਸਾਰੇ ਮਾਮਲੇ ਨੂੰ ਲੈ ਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਸਰਗਰਮ ਆਗੂ ਸੁਮਨਦੀਪ ਕੌਰ ਆਪਣੇ ਵਰਕਰਾਂ ਨੂੰ ਨਾਲ ਲੈ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਨੇੜੇ ਪੁੱਜੇ ਅਤੇ ਉਹਨਾਂ ਪ੍ਰੈਸ ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਕਿਹਾ ਕਿ ਤਲਵੰਡੀ ਚੌਧਰੀਆਂ ਦੇ ਲੋਕ ਜਾਤੀਵਾਦ ਨੂੰ ਬੜ੍ਹਾਵਾ ਦੇ ਰਹੇ ਹਨ। ਜਿੱਥੇ ਸਾਰੇ ਪਿੰਡ ਤਲਵੰਡੀ ਚੌਧਰੀਆਂ ਵਿੱਚ ਸਫਾਈ ਹੁੰਦੀ ਹੈ, ਉੱਥੇ ਐਸਸੀ ਮੁਹੱਲਿਆਂ ਵਿੱਚ ਗੰਦਗੀ ਦੇ ਢੇਰ ਅਤੇ ਹਰ ਸਮੇਂ ਚਿੱਕੜ ਕਿਉਂ ਬਣਿਆ ਰਹਿੰਦਾ ਹੈ। ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਗ੍ਰਾਮ ਪੰਚਾਇਤ ਨੂੰ ਇਸ ਪਾਸੇ ਵਿਸ਼ੇਸ਼ ਧਿਆਨ ਦੇਣ ਲਈ ਅਪੀਲ ਕੀਤੀ ਹੈ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ। ਆਹ ਦੇਖੋ ਜੀ ਸਾਡੇ ਮਹੱਲੇ ਦਾ ਹਾਲ। ਆਹ ਸੁੱਖ ਨਾਲ ਮੇਰੇ ਖਿਆਲ ਨਾਲ ਹੁਣ ਸਾਡਾ 2-3 ਸਾਲ ਇਹ ਹਾਲ ਹੀ ਰਹਿਣਾ ਹੀ। ਸਾਡੇ ਮੰਦਰਾਂ ਦੀਆਂ, ਸਾਡੇ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਹੋਣ ਡਈ ਆ, ਇੱਥੇ ਕੋਈ ਸਾਰ ਨਹੀਂ ਲੈਣ ਆ ਰਿਹਾ। ਅਸੀਂ ਚਾਹੁੰਦੇ ਹਾਂ ਸਰਪੰਚ ਸਾਹਿਬ ਨੂੰ ਵੀ ਇੱਥੇ ਆ ਕੇ ਸਾਡਾ ਹਾਲ ਦੇਖ ਲਵੇ, ਇਹਨੂੰ ਸੁਧਾਰਿਆ ਜਾਵੇ ਤੇ ਸਾਡਾ ਇਹ ਜਿਹੜਾ ਸਿਸਟਮ ਸਾਰਾ ਸੈੱਟ ਕੀਤਾ ਜਾਵੇ। ਪੂਰੇ ਪਿੰਡ ਦਾ ਹੀ ਸਰਵਾ ਕਰਕੇ ਆਏ ਆ, ਕਿਸੇ ਦੇ ਗਲੀ ਵਿੱਚ ਪਾਣੀ ਨਹੀਂ ਆ ਸਿਵਾਏ ਸਾਡੇ ਮਹੱਲੇ ਤੋਂ। ਜਾਂ ਤੇ ਕੋਈ ਨਿੱਜੀ ਇਹਨਾਂ ਦਾ ਕੋਈ ਹੈਗਾ ਵਾ ਤਾਂ ਸਾਨੂੰ ਦੱਸ ਦੇਣ ਵੀ ਅਸੀਂ ਤੁਹਾਡੀ ਨਹੀਂ ਹੱਲ ਕਰਨਾ। ਅਗਰ ਕਰਨਾ ਵਾ ਤਾਂ ਸਾਨੂੰ ਕੁਝ ਦਿਨਾਂ ਵਿੱਚ ਰਿਜ਼ਲਟ ਚਾਹੀਦਾ ਏ। ਬਸ ਸਾਡੀ ਇਹ ਬੇਨਤੀ ਹੈ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ, ਆਹ ਸਾਡਾ ਹੱਲ ਕੀਤਾ ਜਾਵੇ।
ਵੀ ਦੇਖੋ, ਛੱਪੜ ਜਿਹੜਾ ਉੱਚਾ ਵਾ, ਸਾਡੇ ਜਿਹੜੇ ਪਾਈਪ ਵਾ ਨੀਵੇਂ ਆ, ਸਿਰਫ 11 ਇੰਚ ਦਾ ਪਾਈਪ ਇਹ ਪਿਆ ਹੋਇਆ ਵਾ। 11 ਇੰਚ ਦਾ ਪਾਈਪ ਵਾ, 5-5, 5.5 ਫੁੱਟ ਜ਼ਮੀਨ ਦੇ ਥੱਲੇ ਪਾਈਪ ਆ। ਘਰਾਂ ਦੇ ਵਿੱਚ ਪਾਣੀ ਕਹਿੰਦੇ ਆ ਵੀ ਹੁਣ ਗੌਰਮੈਂਟ ਨੇ 10-10 ਲੱਖ ਦਾ ਇਲਾਜ ਕਰਾਇਆ ਵਾ ਵੀ ਫ੍ਰੀ ਇਲਾਜ ਹੋਊਗਾ। ਇੱਥੇ ਮੁੜ ਕੇ ਕਿਸੇ ਨੇ ਹਸਪੀਟਲਾਂ 'ਚ ਨਹੀਂ ਪੁੱਛਣਾ ਕਿਸੇ ਨੇ। ਲੋਕਾਂ ਦੇ ਘਰਾਂ 'ਚ ਪਾਣੀ ਵੜਦਾ, ਮੱਛਰ ਵੱਢ ਵੱਢ ਤੋੜ ਤੋੜ ਖਾਂਦਾ ਵਾ। ਗੰਦੇ ਪਾਣੀ 'ਚ ਘਰੇ ਜਾਂਦੇ, ਇਨਫੈਕਸ਼ਨ ਹੁੰਦੀ, ਬਿਮਾਰ ਹੁੰਦੇ ਆ। ਪਹਿਲਾਂ ਵੀ ਇਹੀ ਹਾਲ ਸੀ, ਹੁਣ ਵੀ ਇਹੀ ਹਾਲ ਆ। ਕੁਛ ਮਾੜਾ ਜਿਹਾ ਵਿੱਚੋਂ ਸੁਧਰਿਆ ਸੀਗਾ। ਛੱਪੜ ਦਾ ਪਾਣੀ ਭਰ ਭਰ ਕੇ ਬਾਹਰ ਆਉਂਦਾ ਵਾ, ਗੰਦਾ ਛੱਪੜ ਆ, ਉਹਦੇ ਪਾਣੀ, ਟੋਇਲਟਾਂ ਦਾ ਪਾਣੀ ਛੱਪੜ 'ਚ ਜਾਂਦਾ।
ਉਹੀ ਪੈਰ ਸਾਡੇ ਬੱਚੇ, ਅਸੀਂ ਲੋਕ ਦੁੱਧ ਲੈਣ, ਸਬਜ਼ੀ ਲੈਣ ਬਾਹਰ ਨਿਕਲਦੇ ਆ, ਸਾਡੀ ਬੁਰੀ ਹਾਲਤ ਬੌਂਕੇ ਦਿਹਾੜੇ ਹੋਏ। ਇਸ ਪਿੰਡ ਦਾ ਕੋਈ ਸੁਧਾਰਾ ਨਹੀਂ। ਛੋਟੇ ਛੋਟੇ ਪਿੰਡ ਵਾ ਜਿਨ੍ਹਾਂ 'ਚ ਗਲੀਆਂ ਨਾਲੀਆਂ ਪੱਕੀਆਂ, ਸੜਕਾਂ ਸੋਹਣੀਆਂ, ਸਾਫ਼ ਸੁਥਰੀਆਂ। ਮਹੱਲਿਆਂ 'ਚ ਵੜ ਜੋ ਹੱਦ ਸੋਹਣਾ ਵਾ, ਖੱਤਰੀਆਂ ਦੀ ਗਲੀ ਚੱਲ ਜੋ ਹੱਦ ਸੋਹਣਾ ਵਾ। ਸਾਡੇ ਮਹੱਲੇ ਦੇ ਨਾਲ ਕੀ ਦੁਸ਼ਮਣੀ ਆ? ਸਭ ਤੋਂ ਜ਼ਿਆਦਾ ਪਾਣੀ ਇਹ ਛੱਪੜ ਦਾ ਇੱਥੇ। ਜਦੋਂ ਇਹ ਨਹੀਂ ਅਸੀਂ ਕਹਿੰਦੇ ਕਿ ਇਹਨਾਂ ਨੂੰ ਦੁੱਖ ਵਾ, ਸਾਨੂੰ ਵੀ ਦੁੱਖ ਵਾ। ਕਰਿਆਨੇ ਵਾਲੀ ਦੁਕਾਨ ਅਸੀਂ ਲੰਘ ਨਹੀਂ ਸਕਦੇ, ਕਰਿਆਨੇ ਵਾਲੀ ਦੁਕਾਨ ਤੇ ਸਬਜ਼ੀ ਲੈਣ ਅਸੀਂ ਜਾ ਨਹੀਂ ਸਕਦੇ, ਦੁੱਧ ਇੱਥੋਂ ਦੀ ਲੰਘ ਕੇ ਜਾਣਾ, ਦੁੱਧ ਲੈਣ ਅਸੀਂ ਜਾ ਨਹੀਂ ਸਕਦੇ। ਘਰਾਂ ਦੇ ਵਿੱਚ ਉਹ ਬੁਰਾ ਹਾਲ ਹੁੰਦਾ, ਗੰਦੀਆਂ ਚੱਪਲਾਂ ਲੈ ਕੇ ਸਾਡੇ ਪਾਠ ਪੂਜਾ ਵਾਲੇ ਘਰੇ ਅਸੀਂ ਗੰਦੀਆਂ ਚੱਪਲਾਂ ਲੈ ਕੇ ਜਾਂਦੇ ਆ, ਪਹੁੰਚੇ ਸਾਡੇ ਭਿੱਜ ਜਾਂਦੇ ਆ। ਮੱਛਰਾਂ ਦੇ ਨਾਲ ਦੁਨੀਆ ਬਿਮਾਰ ਹੁੰਦੀ ਆ। ਸਾਰੇ ਡਾਕਟਰਾਂ ਦੇ ਜਾ ਜਾ ਪੁੱਛ ਲਓ ਕਿੰਨੇ ਮਰੀਜ਼ ਸਾਡੇ ਰੋਜ਼ ਦੇ, ਕਿਸੇ ਨੂੰ ਮਲੇਰੀਆ ਹੋ ਗਿਆ, ਕਿਸੇ ਨੂੰ ਇਨਫੈਕਸ਼ਨ ਹੋ ਗਈ, ਕਿਸੇ ਦੇ ਦਰਦ ਹੋ ਗਈ, ਕਿਸੇ ਨੂੰ ਟੋਇਲਟਾਂ ਲੱਗ ਗਈਆਂ। ਵਜ੍ਹਾ ਕੀ? ਵਜ੍ਹਾ ਮੱਛਰ ਦੀ, ਇਸ ਗੰਦੇ ਪਾਣੀ ਦੀ। ਕਿਸੇ ਬੰਨੇ ਲੰਘਣ ਨੂੰ ਕੋਈ ਸਾਡੇ ਰਾਹ ਨਹੀਂ ਹੈਗਾ। ਸਾਡੇ ਸਾਰੇ ਬੰਨੇ ਆਣ ਕੇ ਦੇਖ ਲਓ, ਅਗਰ ਝੂਠ ਹੋਵੇ ਫਿਰ ਕੋਈ ਸਾਨੂੰ ਆਣ ਕੇ ਕਹਿ ਸਕਦਾ ਵੀ ਇਹ ਝੂਠ ਵਾ। ਸਾਡੇ ਕੋਈ ਝੂਠ ਨਹੀਂ, ਸਾਡੀ ਕੋਈ ਸੁਣਦਾ ਨਹੀਂ ਹੈਗਾ। ਇਹ ਗੱਲ ਆ, ਸਾਨੂੰ ਇਹ ਜਿਹੜਾ ਪਹਿਲਾਂ ਇਹ ਪਾਇਆ ਹੈ ਪਾਈਪਲਾਈਨ, ਇਹ ਸਾਨੂੰ ਨਹੀਂ ਚਾਹੀਦੀ। ਇਹ ਪਾਈਪਲਾਈਨ ਬੰਦ ਕੀਤੀ ਜਾਵੇ, ਸਾਡੇ 2-2.5 ਫੁੱਟ ਤੇ ਪਾਈਪ ਉੱਚੇ ਪੈ ਜਾਣ। ਇੱਧਰਲਾ ਪਾਣੀ ਜਿਹੜਾ, ਜੇਕਰ ਨਹੀਂ ਇਹਨਾਂ ਨੇ ਪਾਈਪਲਾਈਨ ਪਾਉਣੀ, ਛੱਪੜਾਂ ਨੂੰ ਛੱਪੜ ਜਿਹੜੇ ਆ ਇਹ ਡੂੰਘੇ ਹੋਣ, ਛੱਪੜਾਂ ਦਾ ਪਾਣੀ ਨਿਕਲਣਾ ਚਾਹੀਦਾ। ਨਹੀਂ ਇਹਨਾਂ ਨੇ ਪਾਈਪਲਾਈਨ ਪਾਉਣੀ, ਸਾਨੂੰ ਨਾਲੀਆਂ ਬਣਾ ਦੇਣ। ਅਸੀਂ ਆਪਣੀਆਂ ਆਪਣੀਆਂ ਨਾਲੀਆਂ ਜਿਹੜੀਆਂ ਸਾਫ਼ ਕਰਾਂਗੇ ਅਸੀਂ ਪਾਣੀ। ਪਰ ਆਹ ਜਿਹੜਾ ਗੰਦਖਾਨਾ ਇਹ ਦੇਖੋ, ਇਹ ਪ੍ਰਸ਼ਾਸਨ ਦੇਖੇ, ਸਰਪੰਚ ਦੇਖੇ, ਪੰਚਾਇਤ ਦੇਖੇ, ਜਿਹੜਾ ਵੀ ਦੇਖੇ, ਇਹਦਾ ਹੱਲ ਕੋਈ ਨਾ ਕੋਈ ਹੋਣਾ ਚਾਹੀਦਾ ਵਾ। ਹਾਲ ਵਾ ਹੁਣ ਜਿੱਦਾਂ ਖੜੀਆਂ ਬੀਬੀਆਂ ਦੇਖ ਲਓ, ਆ ਇੱਕ ਘਰ ਵਾ, ਇਹਨਾਂ ਦੇ ਘਰੇ ਪਾਣੀ ਵੜਦਾ ਵਾ, ਉਹ ਬੰਨ ਲਾ ਲੈਂਦੇ ਮੂਹਰੇ ਹੈ। ਆਹ ਦੇਖ ਲਓ।
ਕਿਸੇ ਨੇ ਦੇਖਿਆ ਤੱਕ ਨਹੀਂ ਆ, ਧਿਆਨ ਹੀ ਨਹੀਂ ਆ ਕਿਸੇ ਦਾ। ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਆ, ਹੋਰਾਂ ਚੀਜ਼ਾਂ ਵੱਲ ਬਹੁਤ ਧਿਆਨ ਆ।
ਛੱਪੜਾਂ 'ਚ ਪਾਣੀ ਜਾਂਦਾ ਕਿਉਂ ਨਹੀਂ ਲੱਗਦਾ ਤੁਹਾਨੂੰ ਕੁਛ ਇਸ ਬਾਰੇ?
ਭਾਜੀ, ਜਿਹੜੇ ਛੱਪੜ ਦੇ ਵਿੱਚ ਪਾਣੀ ਜਾਂਦਾ ਸੀਗਾ, ਉਹਦੇ ਵਿੱਚ ਤਾਂ ਮਿੱਟੀ ਪਾ ਦਿੱਤੀ ਆ। ਕਿਉਂ ਪਾਈ ਆ, ਕਿਸ ਗੱਲ ਤੋਂ ਪਾਈ ਆ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ, ਨਾ ਸਾਡੇ ਨਾਲ ਕੋਈ ਸਾਂਝੀ ਕੀਤੀ ਗਈ ਆ ਇਸ ਗੱਲ ਬਾਰੇ ਜਾਣਕਾਰੀ।
ਮਿੱਟੀ ਕਦੋਂ ਕਦੀ ਪਾਈ ਹੋਈ ਹੈ?
ਮਿੱਟੀ ਪਾਈ ਨੂੰ ਤਾਂ ਭਾਜੀ ਹੋ ਗਿਆ ਕਾਫੀ ਟਾਈਮ ਹੀ, 2-3 ਮਹੀਨੇ, 4-5 ਮਹੀਨੇ ਹੋ ਗਏ ਆ।
ਇਹ ਬਾਰਿਸ਼ਾਂ ਤੋਂ ਪਹਿਲਾਂ ਦੇ?
ਹਾਂਜੀ, ਬਾਰਿਸ਼ਾਂ ਤੋਂ ਪਹਿਲਾਂ ਦੀ ਮਿੱਟੀ ਪਾ ਕੇ ਉਹਨੂੰ ਬੰਦ ਕੀਤਾ ਗਿਆ ਵਾ। ਕਿਉਂ ਕੀਤਾ ਵਾ, ਉਹਦੇ ਬਾਰੇ ਕੋਈ ਜਾਣਕਾਰੀ ਸਾਨੂੰ ਨਹੀਂ ਦਿੱਤੀ ਗਈ ਹੈਗੀ। ਇਹ ਜਾਤੀ ਵਿਤਕਰਾ, ਇਹ ਤਾਂ ਜਦੋਂ ਤੋਂ ਹੀ ਅਸੀਂ ਬਣਾ ਚੁੱਕੇ ਆ ਨਾ ਇੱਥੇ ਬਾਬਾ ਸਾਹਿਬ ਦਾ ਬੁੱਤ, ਉਦੋਂ ਤੋਂ ਹੀ ਜਾਤੀ ਵਿਤਕਰਾ ਹੀ ਚੱਲ ਰਿਹਾ। ਇੱਥੋਂ ਆਹ ਚੀਜ਼ ਜਾ ਨਹੀਂ ਰਹੀ, ਜਿਹਨੂੰ ਆਪਾਂ ਗੰਦਗੀ ਕਹਿ ਦਿੰਦੇ ਆ ਨਾ ਸਪਸ਼ਟ ਅੱਖਰਾਂ ਦੇ ਵਿੱਚ, ਉਹ ਨਹੀਂ ਜਾ ਰਹੀ। ਲੋਕਾਂ ਦੇ ਘਰ ਸਾਫ਼ ਆ, ਲੋਕੀ ਬਸ ਤਮਾਸ਼ਬੀਰੀਆਂ ਕਰਦੇ ਆ, ਦੇਖਦੇ ਆ, ਅੱਗੇ ਸੁਣਾਉਂਦੇ ਆ। ਜੇ ਅਸੀਂ ਗੱਲ ਕਰਦੇ, ਅੱਗੇ ਕਹਿੰਦੇ ਇਹਨਾਂ ਨੇ ਗਲਤੀ ਕਰ ਲਈ, ਇਹਨੂੰ ਬਣਾਉਣਾ ਨਹੀਂ ਸੀ ਚਾਹੀਦਾ, ਇਹਨੂੰ ਆਹ ਨਹੀਂ ਸੀ ਕਰਨਾ ਚਾਹੀਦਾ। ਸਾਥ ਦੇਣ ਦੀ ਬਜਾਏ ਸਾਨੂੰ ਗੱਲਾਂ ਕਰਦੇ ਆ। ਫਿਰ ਅਸੀਂ ਆਪਣੇ ਤਰੀਕੇ ਨਾਲ ਧਿਆਨ ਰੱਖਾਂਗੇ। ਹਾਂ, ਮੇਰੀ ਤਾਂ ਹੱਥ ਜੋੜ ਕੇ ਇਹ ਵੀ ਬੇਨਤੀ ਆ ਵੀ ਜੇ ਨਹੀਂ ਇਹਨੂੰ ਸਾਫ਼ ਕਰ ਸਕਦੇ, ਨਹੀਂ ਇਹ ਰਿਸਪਾਂਸਿਬਿਲਟੀ ਸਾਂਭ ਸਕਦੇ, ਸਾਨੂੰ ਦੱਸ ਦੇਣ, ਅਸੀਂ ਆਪ ਕਰਾਂਗੇ ਇਹਦਾ ਹੱਲ।
ਕੀ ਨਾਮ ਹੈ ਜੀ?
ਬਲਵਿੰਦਰ ਸਿੰਘ, ਸਰਪੰਚ ਤਲਵੰਡੀ ਚੌਧਰੀਆਂ।
ਸਰਪੰਚ ਸਾਹਿਬ, ਅੱਜ ਕੁਝ ਸੰਘਰਸ਼ੀਲ ਲੋਕ ਆ ਜਿਹੜੇ ਕਿ ਇਲਜ਼ਾਮ ਲਾ ਰਹੇ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਬੁੱਤ ਲੱਗਾ ਤਲਵੰਡੀ ਚੌਧਰੀਆਂ ਵਿੱਚ, ਉੱਥੇ ਬਹੁਤ ਹੀ ਚਿੱਕੜ ਆ ਔਰ ਬੇਅਦਬੀ ਹੋ ਰਹੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ ਡਾਕਟਰ ਅੰਬੇਦਕਰ ਸਾਹਿਬ ਦੇ ਅਸੀਂ ਬਹੁਤ ਇੱਜ਼ਤ ਮਾਣ ਕਰਦੇ ਹਾਂ, ਸਨਮਾਨ ਕਰਦੇ ਹਾਂ, ਪਰ ਸਾਨੂੰ ਅੱਜ ਹੀ ਸਵੇਰੇ ਫੋਨ ਆਇਆ ਸੀਗਾ ਦੁਕਾਨ ਤੋਂ, ਉੱਥੋਂ ਲਾਗਿਓਂ ਵੀ ਇੱਥੇ ਚਿੱਕੜ ਆ ਥੋੜ੍ਹਾ, ਹੌਦੀ ਓਵਰਫਲੋ ਆ। ਅਸੀਂ ਫੌਰੀ ਤੌਰ 'ਤੇ ਬੰਦੇ ਭੇਜ ਕੇ ਉਹਨੂੰ ਨਿਕਾਸੀ ਸਹੀ ਕਰਾਤੀ ਕਿ ਉਦੋਂ 2 ਘੰਟੇ ਬਾਅਦ ਹੁਣ ਪੂਰਾ ਚੌਂਕ ਜਿਹੜਾ ਸਾਫ਼ ਸੁਥਰਾ ਹੋ ਗਿਆ ਹੈ।
ਕਿ ਹੁਣ ਸਭ ਸਾਫ਼ ਆ, ਬਿਲਕੁਲ ਸਾਫ਼?
ਬਿਲਕੁਲ ਸਾਫ਼ ਆ ਹੁਣ।
ਕੋਈ ਸਮੱਸਿਆ ਨਹੀਂ ਹੈਗੀ?
ਕੋਈ ਸਮੱਸਿਆ ਨਹੀਂ ਗੀ, ਸਿਰਫ ਮੀਂਹ ਬਾਰਿਸ਼ਾਂ ਵੱਧ ਹੋਣ ਕਰਕੇ ਛੱਪੜ ਭਰ ਗਿਆ ਸੀਗਾ, ਉਹਦਾ ਹੁਣ ਮੋਟਰ ਚੱਲਦੀ, ਉਹ ਵੀ ਮੰਡ 'ਚ ਪਾਣੀ ਜਾਂਦਾ, ਉੱਥੋਂ ਛੱਪੜ ਡੂੰਘਾ ਕਰਤਾ ਸੀ, ਹੁਣ ਪਾਣੀ ਸਹੀ ਲੱਗਦਾ।
ਉਸ ਤੋਂ ਬਾਅਦ ਇੱਕ ਐਸਸੀ ਵਾਰਡ ਆ ਜਿਹੜੇ 1 ਤੇ 2, ਉਹਦੇ ਵਿੱਚ ਛੱਪੜ ਓਵਰਫਲੋ ਪਾਣੀ ਜਿਹੜਾ ਲਗਾਤਾਰ ਘੁੰਮ ਰਿਹਾ, ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਵਾ। ਪਾਣੀ ਕਾਫੀ ਹੱਦ ਤੱਕ ਜ਼ਿਆਦਾ ਵਾ ਤੇ ਲੋਕਾਂ ਨੂੰ ਬਿਮਾਰੀ ਦਾ ਖਦਸ਼ਾ। ਲੋਕੀ ਕਹਿੰਦੇ ਸਾਡੇ ਪੈਰਾਂ ਦੇ ਛਾਲੇ ਹੋ ਗਏ ਜਾਂ ਫਿੰਸਣੀਆਂ ਹੁੰਦੀਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜ਼ਿਆਦਾ ਬਾਰਿਸ਼ ਹੋਣ ਕਾਰਨ ਛੱਪੜ ਥੋੜ੍ਹੇ ਓਵਰਫਲੋ ਹੋਏ ਸੀਗੇ ਅਤੇ ਲਗਾਤਾਰ ਡੇਢ ਮਹੀਨਾ ਬਾਰਿਸ਼ ਹੋਈ ਆ, ਫਿਰ ਵੀ ਚਲੋ ਅੱਜ ਸਾਡੇ ਥੋੜ੍ਹਾ ਮੌਕਾ ਮਿਲਿਆ, ਦਿਨ ਧੁੱਪ ਲੱਗੀ। ਕੱਲ੍ਹ ਦੋਨੇ ਮੋਟਰਾਂ ਸੋਲਰ ਜਿਹੜੀਆਂ ਅਸੀਂ ਚਲਾ ਦਿੱਤੀਆਂ ਵਾ ਕਿ 2 ਦਿਨਾਂ ਵਿੱਚ ਇਹ ਪੂਰਾ ਪਾਣੀ ਘੱਟ ਜੂਗਾ ਅਤੇ ਇਹ ਪਾਣੀ ਪੂਰਾ ਹਟ ਜੂਗਾ, ਗਲੀਆਂ 'ਚੋਂ ਪਾਣੀ 2 ਦਿਨਾਂ ਵਿੱਚ ਸਾਫ਼ ਹੋ ਜੂਗਾ ਅਤੇ ਹੋਰ ਬਾਰਿਸ਼ ਨਹੀਂ ਹੁੰਦੀ। ਜੇ ਬਾਰਿਸ਼ ਹੋਰ ਹੋਊਗੀ ਫਿਰ ਉਹਦੇ ਹਿਸਾਬ ਨਾਲ ਹੀ ਕੰਮ ਚੱਲੂ।
ਇੱਕ ਹੋਰ ਆ, ਸਤਨਾਮ ਸਿੰਘ ਪੰਚ ਦੇ ਘਰ ਦੇ ਲਾਗੇ ਇੱਕ ਛੱਪੜ ਆ, ਉਹਦੇ ਵਿੱਚ ਸੰਘਰਸ਼ੀ ਲੋਕ ਕਹਿ ਰਹੇ ਆ ਕਿ ਉਹਦੇ ਵਿੱਚ ਪਾਣੀ ਦੀ ਜਗ੍ਹਾ ਮਿੱਟੀ ਸੁੱਟੀ ਹੋਈ ਆ, ਮਿੱਟੀ ਦਾ ਕਾਰਨ ਸਾਡੇ ਜਿਹੜਾ ਛੱਪੜ ਆ ਉਹ ਬੰਦ ਹੋਇਆ ਪਿਆ, ਮੂੰਹ ਦੇ ਅੱਗੇ ਪਾਣੀ ਛੱਪੜ ਮਿੱਟੀ ਪਈ ਆ, ਉਹ ਬੰਦ ਹੋਣ ਕਰਕੇ ਮਿੱਟੀ ਸੁੱਟਣ ਦਾ ਕੀ ਕਾਰਨ ਆ ਜੀ?
ਜਿਹੜੀ ਮਿੱਟੀ ਆ ਛੱਪੜ ਦੇ ਜਿਹੜੇ ਪਾਈਪ ਆ ਉਹ ਤੋਂ 10 ਕਰਮਾਂ ਦੂਰ ਆ, ਉਹ ਸਿਰਫ ਨਾਂ ਵੇਖਣ ਦੀ ਗੱਲ ਹੀ ਆ। ਉਹ ਥਾਪਰ ਮਾਡਲ ਮਨਜ਼ੂਰ ਹੋਇਆ ਕਿ ਤਲਵੰਡੀ ਚੌਧਰੀ ਆਪਣਾ ਛੱਪੜ ਜਿੱਦਾਂ ਮਸੀਤਾਂ ਬਣੇ ਆ, ਕੁਛ ਬਾਬੇ ਸੀਚੇ ਵਾਲੀ ਨੇ ਵੀ ਬਣਾਏ ਆ, ਅਤੇ ਉਹਦਾ ਕਰਕੇ ਉਹ ਥਾਪਰ ਮਾਡਲ ਦਾ ਕਰਕੇ ਉਹ ਤਿੰਨ ਖੂਹ ਬਣ ਗਏ। ਬਾਕੀ ਜਿਹੜਾ ਉਹਦਾ ਪਾਣੀ ਆ ਸਾਫ਼ ਸੁਥਰਾ ਹੋ ਕੇ ਅਗਾੜੀ ਖੇਤਾਂ ਨੂੰ ਜਾਊਗਾ। ਇਸ ਕਰਕੇ ਉਹ ਥਾਪਰ ਮਾਡਲ ਆ, ਜਿਹਨੂੰ ਨਹੀਂ ਸਮਝ ਲੱਗਦੀ ਉਹ ਕਿਸੇ ਨੂੰ ਵੀ ਪਿੰਡ 'ਚ ਮੈਂਬਰ ਪੰਚਾਇਤ, ਲੰਬੜਦਾਰ ਜਾਂ ਸਰਪੰਚ ਨੂੰ ਪੁੱਛ ਸਕਦਾ।
ਜਿਹੜਾ ਹੁਣ ਇਹ ਪਾਣੀ ਆ ਨਹੀਂ ਓਵਰਫਲੋ ਪਾਣੀ ਹੈ ਛੱਪੜਾਂ ਦੇ ਵਿੱਚ, ਉਹ ਕਿੰਨੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਏਗਾ ਕਿ ਪਾਣੀ ਜਿਹੜਾ ਗਲੀਆਂ ਦੇ ਵਿੱਚ ਨਾ ਜਾਵੇ?
ਅਸੀਂ ਦੋਨੇ ਮੋਟਰਾਂ ਚੱਲਦੀਆਂ ਜੇ, ਰਾਜਪਾਲ ਕੇ ਮੋਟਰ ਚਲਾਈ ਹੋਈ ਆ, ਇੱਕ ਪੰਚਾਇਤੀ ਪੈਲੀ ਨੂੰ ਅੱਜ ਮੋਟਰ ਚੱਲਦੀ ਆ। ਹੋ ਸਕਦਾ 2 ਦਿਨ ਦੇ ਵਿੱਚ ਵਿੱਚ ਇਹ ਪਾਣੀ ਜਿਹੜਾ ਅੰਡਰ ਹੋ ਜਾਊਗਾ, ਛੱਪੜ ਦੇ ਕੰਟਰੋਲ 'ਚ ਆ ਜਾਊਗਾ।